ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਪਰਮ ਪਿਤਾ ਪਰਮੇਸ਼ਰ ਵਾਹਿਗੁਰੂ ਜੀ ਦਾ, ਜਿਨ੍ਹਾਂ ਦੇ ਆਸ਼ੀਰਵਾਦ ਸਦਕਾ ਇਸ ਵਾਰਡ ਦੀ ਸੇਵਾ ਕਰਨ ਦਾ ਦੁਬਾਰਾ ਮੌਕਾ ਮਿਲਿਆ। ਮੈਂ ਧੰਨਵਾਦ ਕਰਦਾ ਪਾਰਟੀ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਦਾ, ਸਾਡੇ ਲੁਧਿਆਣੇ ਦੇ ਜ਼ਿਲ੍ਹਾ ਪ੍ਰਧਾਨ ਸਾਹਿਬ ਦਾ ਤੇ ਖਾਸ ਕਰਕੇ ਧੰਨਵਾਦ ਕਰਦਾ ਸਰਦਾਰ ਸਿਮਰਨਜੀਤ ਸਿੰਘ ਬੈਂਸ ਜੀ ਦਾ, ਜਿਨ੍ਹਾਂ ਨੇ ਬਹੁਤ ਹਿੰਮਤ ਤੇ ਦਲੇਰੀ ਦੇ ਨਾਲ ਸਾਨੂੰ ਇਹਨਾਂ ਇਲਾਕਿਆਂ ਦੀ ਸੇਵਾ ਕਰਨ ਦਾ ਦੁਬਾਰਾ ਮੌਕਾ ਦਿੱਤਾ। ਅੱਜ ਜਿਹੜੇ ਸਾਡੇ ਏਰੀਏ ਦੇ ਲੋਕ ਨੇ, ਇੰਨੇ ਕੁ ਪਰੇਸ਼ਾਨ ਤੇ ਦੁਖੀ ਨੇ ਇਸ ਅੱਜ ਦੀ ਸਰਕਾਰ ਕੋਲੋਂ, ਲਾਰੇਬਾਜ਼ਾਂ ਤੇ ਟਪਾਰੇ ਲਾਉਣ ਵਾਲੀ ਸਰਕਾਰ ਜਿਹੜੀ ਆ, ਉਹਨਾਂ ਤੋਂ ਸਾਰਾ ਸਾਡਾ ਇਲਾਕਾ ਪਰੇਸ਼ਾਨ ਹੋਇਆ ਪਿਆ। ਤਿੰਨ ਸਾਲ ਹੋ ਗਏ ਇਹ ਸਰਕਾਰ ਆਈ ਨੂੰ। ਤਿੰਨਾਂ ਸਾਲਾਂ ਦੇ ਅੰਦਰ ਜੋ ਸਾਡੇ ਇਲਾਕਿਆਂ ਦੀ ਦੁਰਦਸ਼ਾ ਹੋਈ ਆ, ਮੈਨੂੰ ਲੱਗਦਾ ਪਹਿਲਾਂ ਕਦੇ ਵੀ ਸਾਡੇ ਇਲਾਕਿਆਂ ਦੀ ਦੁਰਦਸ਼ਾ ਨਹੀਂ ਹੋਈ। ਸੋ ਮੈਂ ਆਪਣੇ ਇਲਾਕੇ ਦੇ ਲੋਕਾਂ ਨੂੰ ਬੇਨਤੀ ਕਰਨੀ ਚਾਹੁੰਦਾ ਵੀ ਇਹਨਾਂ ਧੋਖੇਬਾਜ਼ਾਂ ਦੀ ਸਰਕਾਰ ਨੇ ਜਿਹੜੇ ਤੁਹਾਡੇ ਨਾਲ ਵਾਅਦੇ ਕੀਤੇ ਨੇ, ਇੱਕ ਵੀ ਜੇ ਕੋਈ ਵਾਅਦਾ ਪੂਰਾ ਹੋਇਆ ਉਹ ਦੱਸ ਸਕਦੇ ਹੋ? ਸਾਡੀਆਂ ਸਤਿਕਾਰਯੋਗ ਭੈਣਾਂ ਨੂੰ ਹਜ਼ਾਰ ਦਾ ਲਾਰਾ ਲਾ ਕੇ ਤੀਜਾ ਸਾਲ ਪੂਰਾ ਹੋ ਚੱਲਿਆ ਤੇ ਤਿੰਨ ਸਾਲ ਜੇ ਸਰਕਾਰ ਨੇ ਕੋਈ ਪੈਸਾ ਨਹੀਂ ਦਿੱਤਾ ਤੇ ਮੈਨੂੰ ਲੱਗਦਾ ਆਉਣ ਵਾਲੇ ਸਮੇਂ 'ਚ ਸਰਕਾਰ ਨੇ ਇੱਕ ਚੁਆਨੀ ਨਹੀਂ ਦੇਣੀ ਮੇਰੀਆਂ ਸਤਿਕਾਰਯੋਗ ਭੈਣਾਂ ਨੂੰ। ਹੁਣ ਜਦੋਂ ਵੀ ਕੋਈ ਇਹਨਾਂ ਦਾ ਕੈਂਡੀਡੇਟ ਤੁਹਾਡੇ ਦਰ ਤੇ, ਦਰਵਾਜ਼ੇ ਤੇ ਵੋਟਾਂ ਮੰਗਣ ਆਵੇ ਤੇ ਸਵਾਲ ਜ਼ਰੂਰ ਕਰਿਓ ਵੀ ਸਾਡਾ ਜਿਹੜਾ ਹਜ਼ਾਰ ਰੁਪਈਆ ਹਰ ਘਰ, ਜਿੰਨੀਆਂ ਵੀ ਔਰਤਾਂ ਨੇ, ਮੈਨੂੰ ਲੱਗਦਾ ਹਰ ਘਰ 'ਚ ਦੋ, ਤਿੰਨ ਜਾਂ ਚਾਰ ਔਰਤਾਂ ਨੇ, ਉਸ ਹਿਸਾਬ ਨਾਲ ਕੈਲਕੂਲੇਸ਼ਨ ਕਰ ਲਓ ਵੀ ਆਪਾਂ ਸਰਕਾਰ ਤੋਂ ਕਿੰਨੇ ਪੈਸੇ ਲਏ। ਲਾਅ ਐਂਡ ਆਰਡਰ ਅੱਜ ਜਿੰਨੀ ਬੁਰੇ ਹਾਲਾਤਾਂ 'ਚ ਆ, ਮੈਨੂੰ ਲੱਗਦਾ ਜਿਹੜਾ ਨਸ਼ਾ ਤੇ ਹੱਦਾਂ ਟੱਪ ਗਿਆ। ਵਾਅਦਾ ਕੀਤਾ ਸੀ ਵੀ ਇੱਕ ਮਹੀਨੇ ਦੇ ਅੰਦਰ ਚਿੱਟਾ ਖਤਮ ਕਰ ਦਿਆਂਗੇ ਤੇ ਮੈਨੂੰ ਲੱਗਦਾ ਜਿਹੜੇ ਸਹੂਲਤਾਂ ਦੇ ਪਹਾੜ ਲੋਕਾਂ ਨੂੰ ਇਹਨਾਂ ਨੇ ਦਿਖਾਏ ਤੇ ਉਹ ਮੈਨੂੰ ਲੱਗਦਾ ਅੱਜ ਰੇਤ ਦੇ ਢਹਿ ਕਿਲੇ ਵਾਂਗੂ ਢਹਿ ਢੇਰੀ ਹੋ ਗਏ। ਸੋ ਮੈਂ ਸਾਰੇ ਵਾਰਡ ਵਾਸੀਆਂ ਨੂੰ, ਸਾਰੇ ਇਲਾਕਾ ਨਿਵਾਸੀਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਵੀ ਇਸ ਵਾਰ ਕਾਂਗਰਸ ਪਾਰਟੀ ਦੇ ਜਿੰਨੇ ਵੀ ਕੈਂਡੀਡੇਟ ਲੜ ਰਹੇ ਨੇ, ਉਹਨਾਂ ਨੂੰ ਜਿਤਾ ਕੇ ਲੁਧਿਆਣੇ ਦਾ ਮੇਅਰ ਕਾਂਗਰਸ ਦਾ ਬਣਾਈਏ ਤੇ ਜਿਹੜਾ ਆਉਣ ਵਾਲਾ ਤੁਹਾਡਾ ਸਮਾਂ ਬਹੁਤ ਸੌਖਾ ਤੇ ਸਹੂਲਤਾਂ ਭਰਿਆ ਹੋਵੇ। ਮੈਂ ਧੰਨਵਾਦ ਕਰਦਾ ਜਿੰਨੇ ਵੀ ਮੇਰੇ ਇਲਾਕੇ ਦੇ ਸੱਜਣ ਲੋਕ ਨੇ ਵਾਰਡ ਨੰਬਰ ਪੰਤਾਲੀ ਦੇ, ਜਿਨ੍ਹਾਂ ਨੇ ਬਹੁਤ ਵੱਡਾ ਹਮੇਸ਼ਾ ਹੀ ਸਾਥ ਦਿੱਤਾ, ਬਹੁਤ ਵੱਡਾ ਆਸ਼ੀਰਵਾਦ ਦਿੱਤਾ, ਪਿਆਰ ਦਿੱਤਾ ਤੇ ਮੈਨੂੰ ਲੱਗਦਾ ਉਹ ਇਸ ਵਾਰ ਵੀ ਉਹ ਪਿਆਰ ਤੇ ਆਸ਼ੀਰਵਾਦ ਵੋਟਾਂ ਦੇ ਰੂਪ 'ਚ ਬਹੁਤ ਵੱਡੀ ਤਾਦਾਦ 'ਚ ਦੇਣਗੇ। ਮੈਂ ਧੰਨਵਾਦ ਕਰਦਾ ਜਿਹੜੇ ਮੇਰੇ ਸੱਜਣ ਮਿੱਤਰ ਨੇ, ਜਿਨ੍ਹਾਂ ਦੇ ਹੌਸਲੇ ਸਦਕਾ ਅੱਜ ਅਸੀਂ ਤੁਰੇ ਫਿਰਦੇ ਹਾਂ। ਮੈਂ ਉਹਨਾਂ ਸਾਰਿਆਂ ਦਾ ਧੰਨਵਾਦ ਕਰਦਾ ਤੇ ਆਸ ਕਰਦਾ ਵੀ ਜਿੰਨੀ ਸੰਗਤ ਆਸ਼ੀਰਵਾਦ ਪਹਿਲਾਂ ਦਿੰਦੀ ਆ, ਉਹ ਤਕੜੇ ਹੋ ਕੇ ਇਸ ਵਾਰ ਬੀਬੀ ਪਰਮਜੀਤ ਕੌਰ ਮਠਾੜੂ ਉਹਨਾਂ ਨੂੰ ਜਿਤਾਉਣਗੇ, ਕਿਉਂਕਿ ਕੈਂਡੀਡੇਟ ਬੀਬੀ ਪਰਮਜੀਤ ਕੌਰ ਮਠਾੜੂ ਨੇ ਤੇ ਆਪਾਂ ਉਹਨਾਂ ਸਾਰਿਆਂ ਨੂੰ ਸਾਰਿਆਂ ਨੇ ਆਪਾਂ ਉਹਨਾਂ ਨੂੰ ਵੋਟਾਂ ਪਾ ਕੇ ਕਾਮਯਾਬ ਕਰਨਾ ਤੇ ਹਾਊਸ ਭੇਜਣਾ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।